ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਤੇ ਆਸ ਤੇ ਵਿਸ਼ਵਾਸ ਕਰਦਾ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਸੋ ਅੱਜ ਜਿਹੜੀ ਆਪਾਂ ਗੱਲ ਕਰਨੀ ਹੈ, ਜਿਹੜੀ ਜਿਹੜੇ ਮੁੱਦੇ ਤੇ ਗੱਲ ਕਰਨੀ ਆ, ਉਹ ਮੁੱਦਾ ਬਹੁਤ ਅਹਿਮ ਆ। ਇਹ ਘਟਨਾ ਮੈਂ ਆਪਦੇ ਅੱਖੀਂ ਦੇਖੀ ਆ, ਇਸ ਕਰਕੇ ਮੈਂ ਸੋਚਿਆ ਵੀ ਇਹ ਇਸ ਘਟਨਾ ਨੂੰ ਤੁਹਾਡੇ ਨਾਲ ਸਾਂਝਾ ਕੀਤਾ ਜਾਵੇ, ਤਾਂ ਜੋ ਕਿਸੇ ਵੀ ਮਾਂ ਪਿਓ ਦਾ ਕਿਸੇ ਵੀ ਨੁਕਸਾਨ ਨਾ ਹੋਵੇ, ਉਹਨਾਂ ਦਾ ਫਾਇਦਾ ਹੋ ਜੇ। ਅੱਜ ਦੀ ਜਿਹੜੀ ਆਪਣੀ ਇਹ ਵੀਡੀਓ ਆ, ਇਹ ਵੀਡੀਓ ਨੂੰ ਤੁਸੀਂ ਧਿਆਨ ਨਾਲ ਦੇਖਿਓ ਤੇ ਅੱਜ ਦੀ ਵੀਡੀਓ ਆਪਣੀ ਬਹੁਤ ਖਾਸ ਹੋਣ ਵਾਲੀ ਆ। ਇਹ ਖਾਸ ਕਰਕੇ ਮੇਰੀ ਵੀਡੀਓ ਮੇਰੀਆਂ ਭੈਣਾਂ ਲਈ ਆ, ਜਿਨ੍ਹਾਂ ਦੇ ਬੱਚੇ ਦੋ ਤੋਂ ਪੰਜ ਸਾਲ ਦੇ ਆ। ਸੋ ਉਹਨਾਂ ਲਈ ਇਹ ਵੀਡੀਓ ਬਹੁਤ ਬਹੁਤ ਜ਼ਰੂਰੀ ਆ ਦੇਖਣੀ, ਤੇ ਇਹਦੇ ਵਿੱਚ ਜਿਨ੍ਹਾਂ ਦੇ ਦੋ ਤੋਂ ਪੰਜ ਸਾਲ ਦੇ ਬੱਚੇ ਆ, ਉਹਨਾਂ ਲਈ ਵੀਡੀਓ ਇਹ ਆਪਣੀ ਦੇਖਣੀ ਬਹੁਤ ਜ਼ਰੂਰੀ ਆ। ਤੇ ਇਹ ਵੀਡੀਓ ਦੇਖ ਕੇ ਆਪਣੀ ਤੇ ਇਹਦੇ ਤੇ ਗੌਰ ਜ਼ਰੂਰ ਕਰਿਓ, ਤੁਹਾਡੀ ਜ਼ਿੰਦਗੀ 'ਚ ਕੰਮ ਆਉਣ ਵਾਲੀ ਵੀਡੀਓ ਇਹ। ਹਰ ਬ- ਜਿੱਥੇ ਮਤਲਬ ਹਰ ਘਰ ਦੇ ਵਿੱਚ ਦੋ ਤੋਂ ਪੰਜ ਸਾਲ ਦੇ ਬੱਚੇ ਹੁੰਦੇ ਹੀ ਆ ਹਰੇਕ ਫੈਮਿਲੀ ਦੇ ਵਿੱਚ, ਹਨਾ। ਤੇ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ, ਮੇਰੀ ਗੁਜ਼ਾਰਿਸ਼ ਹੈ, ਮੇਰੀ ਬੇਨਤੀ ਹੈ ਵੀ ਭੁੱਲ ਕੇ ਇਹ ਕੰਮ ਨਾ ਕਰੋ ਜਿਹੜਾ ਉਹ ਮਾਂ ਪਿਓ ਨਾਲ ਹੋ ਗਿਆ, ਜਿਹੜਾ ਉਹਨਾਂ ਨਾਲ ਮਹਾਰਾਜ ਦੇ ਅੱਜ ਉਹਨਾਂ ਤੇ ਵਿਪਤਾ ਪਈ ਵੀ ਆ, ਉਹ ਤੁਹਾਡੇ ਤੇ ਨਾ ਪਵੇ। ਸੋ ਜਿਹੜੀ ਮੈਂ ਤੁਹਾਨੂੰ ਗੱਲ ਦੱਸਣੀ ਚਾਹੁੰਦਾ, ਜਿਹੜੀ ਗੱਲ ਤੋਂ ਤੁਹਾਨੂੰ ਬਚਾਅ ਕਰਾਉਣਾ ਤੁਹਾਡਾ ਚਾਹੁੰਦਾ, ਵੀ ਜਿੱਦਾਂ ਆਪਣੇ ਛਿੱਕੇ ਹੁੰਦੇ ਆ ਘਰਾਂ ਦੇ ਵਿੱਚ ਆਮ ਹੀ ਆਹ ਜਿਹੜੇ ਪੈਸਿਆਂ ਵਾਲੇ ਛਿੱਕੇ ਹੁੰਦੇ ਆ, ਜਾਂ ਤਾਂ ਛਿੱਕੇ ਜਾਂ ਛਿੱਕਿਆਂ ਦੇ ਬਰਾਬਰ ਦੀ ਕੋਈ ਚੀਜ਼, ਜਿਵੇਂ ਮੰਨ ਲਓ ਗੋਲ ਚੀਜ਼ ਹੋ ਗਈ, ਜਾਂ ਕਈ ਮੇਰੀਆਂ ਭੈਣਾਂ ਸਿਲਾਈ ਦਾ ਕੰਮ ਕਰਦੀਆਂ, ਉਹ ਚਾਕ ਚੂਕ ਕੋਲੇ ਰੱਖ ਲੈਂਦੀਆਂ, ਉਹ ਉੱਦਾਂ ਦੀਆਂ ਨਿੱਕੀਆਂ ਨਿੱਕੀਆਂ ਚੀਜ਼ਾਂ, ਉਹਨਾਂ ਦਾ ਜ਼ਰੂਰੀ ਖਾਸ ਕਰਕੇ ਧਿਆਨ ਰੱਖਣਾ ਵੀ ਉਹ ਚੀਜ਼ਾਂ ਥੱਲੇ ਨਾ ਡਿੱਗੀਆਂ ਹੋਣ ਜਿੱਥੇ ਬੱਚੇ ਆਪਣੇ ਖੇਡਦੇ ਆ। ਦੋ ਤੋਂ ਪੰਜ ਸਾਲ, ਮੰਨ ਲਓ ਤਿੰਨ ਚਾਰ ਸਾਲ ਦੇ ਬੱਚੇ ਜਿਹੜੇ ਰੁੜਦੇ ਹੁੰਦੇ ਆ, ਉਹ ਜਿੱਥੇ ਖੇਡਦੇ ਉੱਥੇ ਧਿਆਨ ਰੱਖਣਾ ਵੀ ਇਹ ਚੀਜ਼ਾਂ ਮਤਲਬ ਉੱਥੇ ਨਾ ਡਿੱਗੀਆਂ ਹੋਣ। ਛਿੱਕੇ ਦਾ ਬਹੁਤ ਜ਼ਰੂਰ ਧਿਆਨ ਰੱਖਣਾ, ਕਿਉਂਕਿ ਅੱਜ ਇੱਕ ਆਪਣੀ ਭੈਣ ਦਾ ਤੇ ਉਹ ਬਹੁਤ ਮੁਸੀਬਤ ਵਿੱਚ ਉਹਦਾ ਬੱਚਾ ਸੀਗਾ, ਉਹ ਸਿਲਾਈ ਦਾ ਕੰਮ ਕਰਦੀ ਸੀ ਤੇ ਉਹਨੇ ਉਹਦੇ ਨਾਲ ਉੱਥੇ ਮਤਲਬ ਜਿੱਥੇ ਸਿਲਾਈ ਬਹਿ ਕੇ ਮਸ਼ੀਨ ਕੋਲੇ ਸਿਲਾਈ ਕਰਦੀ ਸੀ, ਉੱਥੇ ਉਹਦੇ ਇੱਕ ਡੱਬੀ ਦੇ ਵਿੱਚ ਚਾਕ ਪਏ ਹੁੰਦੇ ਸੀ, ਚਾਕਾਂ ਦੇ ਵਿੱਚ ਛਿੱਕੇ ਪਏ ਹੁੰਦੇ ਸੀ, ਟੁੱਟੇ ਪੈਸੇ ਜਿਹਨੂੰ ਕਹਿੰਦੇ ਨੇ ਭਾਨ ਆਪਾਂ। ਤੇ ਉਹ ਬੱਚਾ ਉਹਨੂੰ ਛਿੱਕੇ ਨੂੰ ਨਿਗਲ ਗਿਆ। ਹੁਣ ਉਹ ਛਿੱਕਾ ਉਹਦੇ ਖਾਣੇ ਵਾਲੀ ਨਾਲੀ ਦੇ ਵਿੱਚ ਜਾ ਕੇ ਫਸ ਗਿਆ ਤੇ ਡਾਕਟਰ ਹੁਣ ਕਹਿ ਰਹੇ ਆ, ਬੱਚੇ ਦੀ ਉਮਰ ਢਾਈ ਸਾਲ ਆ, ਡਾਕਟਰ ਕਹਿ ਰਹੇ ਆ ਵੀ ਹੋ ਸਕਦਾ ਬੱਚੇ ਦਾ ਆਪਰੇਸ਼ਨ ਕਰ ਕਰਨਾ ਪਵੇ। ਸੋ ਇਸ ਕਰਕੇ ਮਾਂ-ਬਾਪ ਬੱਚੇ ਦੇ ਬਹੁਤ ਜ਼ਿਆਦਾ ਪਰੇਸ਼ਾਨੀ ਵਿੱਚ ਆ। ਸੋ ਮੈਂ ਸੋਚਿਆ ਵੀ ਸਾਨੂੰ ਸਾਰਿਆਂ ਨੂੰ ਸੁਚੇਤ ਕੀਤਾ ਜਾਵੇ, ਤਾਂ ਜੋ ਆਪਣੀ ਇਹ ਵੀਡੀਓ ਕਿਸੇ ਇੱਕ ਵੀ ਭੈਣ ਭਰਾ ਦੇ ਕੰਮ ਆ ਗਈ, ਉਹਨੇ ਇਸ ਤੇ ਗੌਰ ਕਰ ਲਿਆ, ਸੋ ਆਪਣਾ ਵੀਡੀਓ ਬਣਾਉਣ ਦਾ ਮਕਸਦ ਸਫਲ ਹੋ ਜਾਊਗਾ। ਸੋ ਧੰਨਵਾਦ, ਜੇ ਗੱਲਬਾਤ ਚੰਗੀ ਲੱਗੇ ਤਾਂ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰਨਾ।